ਸ਼ਹੀਦ ਏ ਆਜ਼ਮ ਸਰਦਾਰ ਭਗਤ ਸਿੰਘ ਸਪੋਰਟਸ ਐਂਡ ਵੈਲਫੇਅਰ society Nakodar Punjab ਵੱਲੋਂ ਨਕੋਦਰ ਦਾ ਛਿੰਝ ਮੇਲਾ ਕਰਵਾਇਆ। ਪਟਕੇ ਦੇ ਵਿਸ਼ਾਲ ਇਨਾਮ 15 ਲੱਖ ਰੁਪਏ, ਸ਼ਾਨਦਾਰ ਬੁਰਜ ਰੱਖਿਆ ਗਿਆ ਦੇਖਣ ਨੂੰ। ਵਿਸ਼ਾਲ ਕੁਸ਼ਤੀ ਪਹਿਲਵਾਨ ਦੇਵਾ ਥਾਪਾ ਨੇਪਾਲ ਦੀ ਦੇਖਣ ਨੂੰ ਮਿਲੀ। ਪੱਤਰਕਾਰ ਹਰਪਾਲ ਸਿੰਘ ਜੱਜ।
ਹਾਂਜੀ, ਮੈਂ ਪਹਿਲੇ ਲਾਸਟ ਟਾਈਮ ਮੈਨੂੰ ਬੁਲਾਇਆ ਸੀਗਾ, ਉਦੋਂ ਸ਼ਾਇਦ ਕੋਈ ਦਿੱਕਤ ਆ ਗਈ ਸੀਗੀ ਇੱਥੇ ਤੇ ਫਿਰ ਉਸ ਟਾਈਮ ਨਹੀਂ ਆ ਪਾਈ। ਮੈਂ ਹੁਣ ਫਸਟ ਟਾਈਮ ਹੀ ਆਈ।
ਠੀਕ ਹੈ ਜੀ। ਹਰ ਸਾਲ ਦੀ ਉਤਸ਼ਾਹ ਤੇ ਛਿੰਝ ਵਿੱਚ ਕਿਸ ਤਰ੍ਹਾਂ ਦੇਖਦੇ ਹੋ ਪ੍ਰਬੰਧ?
ਮੈਂ ਵੈਸੇ ਮੇਲੇ ਅਖਾੜਿਆਂ 'ਚ ਇੱਦਾਂ ਘੱਟ ਹੀ ਜਾਂਦੀ ਹਾਂ, ਮੇਰਾ ਦੂਜਾ ਜਾਂ ਤੀਜਾ ਐਕਸਪੀਰੀਅੰਸ ਆ, ਸੋ ਉਸ ਹਿਸਾਬ ਦੇ ਨਾਲ ਬਹੁਤ ਵਧੀਆ ਹੈ, ਬਹੁਤ ਜ਼ਿਆਦਾ ਮਤਲਬ ਹੈਗੀ ਆ, ਇੱਥੇ ਆਏ ਹੋਏ ਆ ਦੇਖਣ ਨੂੰ ਦਰਸ਼ਕ।
ਠੀਕ ਹੈ ਜੀ। ਪੰਜਾਬ ਦੇ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦਿੰਦੇ ਹੋ, ਕਿਉਂਕਿ ਨਸ਼ਿਆਂ 'ਚ ਉਲਝ ਗਏ ਨੇ?
ਨਸ਼ਿਆਂ ਦੇ ਵਿੱਚ ਦੇਖੋ, ਜਿਹੜੇ ਨਸ਼ੇ ਵੀ ਆ ਨਾ, ਉਹ ਹੁਣ ਹਰੇਕ ਪਿੰਡ, ਹਰੇਕ ਸ਼ਹਿਰ ਦੇ ਵਿੱਚ ਲੋਕ ਆਮ ਸਮਝਦੇ ਆ। ਜਿੱਦਾਂ ਕਿ ਆਪਾਂ ਆਪਣੇ ਬੱਚਿਆਂ ਨੂੰ 12 ਸਾਲ ਦਾ ਜਦੋਂ ਆਪਣਾ ਬੇਟਾ ਜਾਂ ਬੇਟੀ ਹੁੰਦੇ ਆ, ਆਪਾਂ ਉਹਨਾਂ ਨੂੰ ਸਹੀ ਗਾਈਡ, ਪੇਰੈਂਟਸ ਸਹੀ ਗਾਈਡ ਨਹੀਂ ਕਰਦੇ, ਉਹਨਾਂ ਨੂੰ ਸਹੀ ਗਲਤ ਦੇ ਵਿੱਚ ਫਰਕ ਨਹੀਂ ਦੱਸਦੇ ਵੀ ਹਾਂ ਬੇਬੇ ਤੂੰ ਇੱਥੇ ਨਹੀਂ ਜਾਣਾ, ਆਹ ਤੇਰੇ ਲਈ ਸਹੀ ਚੀਜ਼ ਆ, ਇੱਥੇ ਨਹੀਂ ਜਾਣਾ। ਜਦੋਂ ਆਪਾਂ ਆਪਣੇ ਕੰਮਾਂ 'ਚ ਬਿਜ਼ੀ ਹੋ ਕੇ ਆਪਾਂ ਬੱਚਿਆਂ ਨੂੰ ਫ੍ਰੀ ਕਰ ਦਿੰਦੇ ਆ, ਫਿਰ ਉਹ ਗਲਤ ਸੰਗਤ ਦੇ ਵਿੱਚ ਜਾਂਦੇ ਆ, ਚਾਹੇ ਫਿਰ ਉਹ ਨਸ਼ਿਆਂ 'ਚ ਹੋਣ, ਚਾਹੇ ਉਹ ਹੁੱਲੜਬਾਜ਼ੀ 'ਚ ਜਾਣ, ਚਾਹੇ ਜਦੋਂ ਆਪਾਂ ਬੱਚਿਆਂ ਤੇ ਧਿਆਨ ਦੇਣਾ ਖਤਮ ਕਰਦੇ ਆ ਨਾ, ਫਿਰ ਥੋੜ੍ਹੀ ਜਿਹੀ ਦਿੱਕਤ ਆਉਂਦੀ ਆ। ਤੁਹਾਡੇ ਸਾਹਮਣੇ ਹੀ ਆ ਸਾਰਾ।
ਹਾਂਜੀ, ਹਾਂਜੀ। ਤੇ ਲਾਸਟ ਵਿੱਚ ਪੰਜਾਬ ਦੀਆਂ ਮੁਟਿਆਰਾਂ ਨੂੰ ਜੇ ਗੱਲ ਲਈਏ ਜੀ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ?
ਪੰਜਾਬ ਦੀਆਂ ਕੁੜੀਆਂ ਨੂੰ, ਕੁੜੀਆਂ ਮੁੰਡੇ ਦੋਨਾਂ ਲਈ ਠੀਕ ਆ। ਤੁਸੀਂ ਸੋਸ਼ਲ ਮੀਡੀਆ ਯੂਜ਼ ਕਰਦੇ ਹੋ, ਅੱਜ ਦਾ ਟ੍ਰੈਂਡ ਆ, ਅੱਜ ਕੱਲ੍ਹ ਹਰ ਕੋਈ ਸੋਸ਼ਲ ਮੀਡੀਆ ਤੋਂ, ਬੱਚੇ ਤੋਂ ਲੈ ਕੇ ਵੱਡੇ ਤੱਕ, ਬਜ਼ੁਰਗ ਤੱਕ ਸੋਸ਼ਲ ਮੀਡੀਆ ਯੂਜ਼ ਕਰ ਰਿਹਾ, ਬਟ ਉਸ ਚੀਜ਼ ਨੂੰ ਸਹੀ, ਉਸ ਪਲੇਟਫਾਰਮ ਨੂੰ ਤੁਸੀਂ ਇੱਕ ਤਰ੍ਹਾਂ ਦੇ ਆਪਣੇ ਨਾਲ ਕਾਰੋਬਾਰ ਦੇ ਨਾਲ ਜੋੜੋ, ਆਪਣੇ ਵਰਕ ਦੇ ਨਾਲ ਜੋੜੋ, ਤਾਂ ਜੋ ਤੁਹਾਨੂੰ ਐਂਟਰਟੇਨਮੈਂਟ ਦੇ ਨਾਲ ਨਾਲ ਥੋੜ੍ਹੀ ਇਨਕਮ ਵੀ ਹੋਵੇ।
ਮਹਿਤਪੁਰ ਤੋਂ ਪੱਤਰਕਾਰਾਂ ਦੀ ਦੁਨੀਆ ਦੇ ਵਿੱਚ।
ਥੋੜ੍ਹਾ ਜਿਹਾ ਗੌਰਵ ਭਾਜੀ ਜਲਦੀ ਕਰ ਲਈਏ, ਕਿਉਂਕਿ ਘੜੀ ਦੀਆਂ ਸੂਈਆਂ ਬਹੁਤ ਲੰਮੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਆ ਕਿ ਛਿੰਝ ਸ਼ੁਰੂ ਹੋਵੇ ਤੇ ਆਪਾਂ ਮਾਨ ਸਨਮਾਨ ਵੀ ਕਰਨੇ।
ਮੈਂ ਐਡਵੋਕੇਟ ਗੌਰਵ ਨਾਗਰਾਜ, ਸ਼ਹੀਦ ਸਰਦਾਰ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ ਇਹ ਸਲਾਨਾ ਛਿੰਝ ਮੇਲਾ ਅਸੀਂ ਕਰਵਾਉਂਦੇ ਹਾਂ। ਇਹ ਜਿਹੜਾ ਸਲਾਨਾ ਛਿੰਝ ਮੇਲਾ ਸ਼ਹੀਦ ਭਗਤ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਕਰਾਇਆ ਜਾਂਦਾ ਵਾ। ਸਾਡਾ ਮੋਟਿਵ ਇਹੀ ਹੈ ਜੀ ਕਿ ਆਪਾਂ ਨੌਜਵਾਨ ਪੀੜ੍ਹੀ ਨੂੰ ਬੱਚਿਆਂ ਨੂੰ ਆਪਾਂ ਨਸ਼ਿਆਂ ਤੋਂ ਦੂਰ ਕਰ ਸਕੀਏ ਔਰ ਉਹਨਾਂ ਦਾ ਖੇਡਾਂ ਵੱਲ ਉਹਨਾਂ ਦਾ ਉਤਸ਼ਾਹ ਬਣਾ ਸਕੀਏ ਵੀ ਹਰ ਇੱਕ ਬੱਚਾ ਸੋਚੇ ਕਿ ਮੈਂ ਵੀ ਚਲੋ ਖਿਡਾਰੀ ਬਣਾਂ, ਮੈਂ ਵੀ ਪਲੇਅਰ ਬਣਾਂ ਔਰ ਨਸ਼ਿਆਂ ਤੋਂ ਦੂਰ ਹੋ ਸਕਾਂ। ਇਹ ਮੈਸੇਜ ਆ ਜੀ ਕਿ ਆਓ ਆਪਾਂ ਸ਼ਹੀਦ ਭਗਤ ਸਿੰਘ ਜੀ ਦੇ ਪਾਏ ਹੋਏ ਪੂਰਨਿਆਂ ਤੇ ਚੱਲੀਏ, ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲੀਏ ਔਰ ਜੋ ਸਮਾਜਿਕ ਕੁਰੀਤੀਆਂ ਦੇ ਖਿਲਾਫ ਆਪਾਂ ਡਟ ਕੇ ਉਹਨਾਂ ਦਾ ਵਿਰੋਧ ਕਰੀਏ ਔਰ ਜਿਹੋ ਜਿਹੇ ਨਸ਼ੇ ਦਾ ਦਰਿਆ ਜਿਹੜਾ ਪੰਜਾਬ ਦੇ ਵਿੱਚ ਵਗ ਰਿਹਾ ਵਾ, ਉਹਨੂੰ ਠੱਲ੍ਹ ਪਾਉਣ ਦੀ ਕੋਸ਼ਿਸ਼ ਕਰੀਏ ਔਰ ਘਰ ਘਰ ਵਿੱਚ ਪਲੇਅਰ ਪੈਦਾ ਕਰੀਏ ਔਰ ਬੱਚਿਆਂ ਨੂੰ ਗਰਾਊਂਡ ਵੱਲ ਲੈ ਕੇ ਆਈਏ। ਸਾਡਾ ਇਹ ਵੱਡੇ ਵੱਡੇ ਇਨਾਮ ਰੱਖਣ ਦਾ ਮੇਨ ਮਕਸਦ ਇਹ ਆ ਕਿ ਹਰ ਇੱਕ ਬੱਚੇ ਦੇ ਅੰਦਰ, ਨੌਜਵਾਨ ਦੇ ਅੰਦਰ ਇਹ ਲਾਲਸਾ ਪੈਦਾ ਹੋਵੇ ਕਿ ਮੈਂ ਵੀ ਇੱਕ ਚੰਗਾ ਖਿਡਾਰੀ ਬਣਾਂ, ਇਹੋ ਜਿਹੇ ਇਨਾਮ ਮੈਂ ਵੀ ਲੈ ਕੇ ਆਵਾਂ, ਮੈਂ ਵੀ ਆਪਣੇ ਮਾਂ-ਬਾਪ ਦਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਾਂ। ਮਨ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਜੀ। ਹਰ ਸਾਲ ਦੀ ਤਰ੍ਹਾਂ ਦੇਖੋ ਜਿਹੜਾ ਇਨਾਮ ਆ, ਉਹ ਸਾਰਾ ਸੰਗਤਾਂ ਦੇ ਸਹਿਯੋਗ ਨਾਲ ਹੀ ਵਧ ਰਿਹਾ ਜੀ। ਜੇ ਤੁਸੀਂ ਗਰਾਊਂਡ ਦੇ ਵਿੱਚ ਰਸ਼ ਦੇਖ ਸਕਦੇ ਆ, ਇਹ ਸਾਰਾ ਸੰਗਤਾਂ ਵੱਲੋਂ ਉਤਸ਼ਾਹ ਦਾ ਉਤਸ਼ਾਹ ਹੀ ਹੈ ਜਿਹੜਾ ਸੰਗਤਾਂ ਇੰਨੀਆਂ ਇੰਨੀ ਧੁੱਪ ਦੇ ਵਿੱਚ, ਇੰਨੀ ਗਰਮੀ ਦੇ ਵਿੱਚ ਵੀ ਆ ਕੇ ਬੈਠੀਆਂ ਸਾਡੇ ਨਾਲ।
ਛਿੰਝ ਮੇਲੇ ਦੀ ਮੈਂ ਸ਼ਹੀਦ ਭਗਤ ਸਿੰਘ ਯੂਥ ਕਲੱਬ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਤੇ ਮੈਂ ਇਹੀ ਆਸ ਕਰਦਾ ਹਾਂ ਕਿ ਸਾਰੇ ਹੀ ਅਸੀਂ ਇਸ ਮੇਲੇ ਨੂੰ ਅੱਗੇ ਵੀ ਰਲ ਮਿਲ ਕੇ ਮਨਾਉਂਦੇ ਤੇ ਅੱਜ ਵੀ ਤੁਸੀਂ ਸਾਰਾ ਗਰਾਊਂਡ ਦੇਖਦੇ ਹੀ ਪਏ ਆ, ਬਹੁਤ ਮਿਲ ਜੁਲ ਕੇ ਛਿੰਝ ਮੇਲਾ ਚੱਲ ਰਿਹਾ ਵਾ। ਤੇ ਅਸੀਂ ਆਸ ਕਰਦੇ ਹਾਂ ਅੱਗੇ ਤੋਂ ਵੀ ਇਹ ਛਿੰਝ ਮੇਲੇ 'ਚ ਇੱਦਾਂ ਹੀ ਵੱਧ ਚੜ੍ਹ ਕੇ ਅਸੀਂ ਯੋਗਦਾਨ ਪਾਈਏ, ਹਿੱਸਾ ਪਾਈਏ ਤੇ ਲੋਕ ਇਹੀ ਅਪੀਲ ਕਰਦੇ ਕਿ ਨਸ਼ਿਆਂ ਤੋਂ ਦੂਰ ਹੋਵੋ ਤੇ ਇੱਦਾਂ ਦੇ ਸਪੋਰਟਸ ਕਲੱਬ ਮੇਲੇ ਤੇ ਛਿੰਝ ਮੇਲਿਆਂ ਦੇ ਵਿੱਚ ਧਿਆਨ ਦਿਓ। ਜੈ ਹਿੰਦ।
ਰਿਕੁਐਸਟ ਹੈ, ਮੈਨੂੰ ਭਾਵੇਂ ਘੱਟ ਸਮਾਂ ਦੇ ਦਿਓ, ਸਿਰਫ ਕੁਸ਼ਤੀ ਵੇਲੇ ਟਾਈਮ ਦੇ ਦਿਓ, ਪਰ ਵੱਡੀਆਂ ਕੁਸ਼ਤੀਆਂ ਦੇ ਵਿੱਚ ਆਪਾਂ ਸਨਮਾਨ ਨਾ ਕਰੋ ਪਲੀਜ਼। ਮੈਂ ਆਪਾਂ ਪਹਿਲੇ ਕਰੋ ਭਾਜੀ, ਕਿਉਂਕਿ ਮਜ਼ਾ ਜਿਹਾ ਉਹ ਤੋਂ ਜ਼ਿਆਦਾ ਆਉਣਾ ਹੈ।
ਡੇਰਾ ਮਹਿਤਪੁਰ ਤੇ ਗੁਰੂ ਪਹਿਲਵਾਨ।
ਬਸ ਜੱਸੀ ਭਾਜੀ, ਟੈਨਸ਼ਨ ਨਾ ਲਓ, ਸੈਟਿੰਗਾਂ ਸਾਡੀਆਂ ਤਿੰਨ ਮੀਟਿੰਗਾਂ ਹੋਈਆਂ, ਇਸੇ ਕਰਕੇ ਹੋਈਆਂ ਕਿ ਆਪਾਂ ਕੰਮ ਜਿਹੜਾ ਛੇਤੀ ਛੇਤੀ ਨਿਬੇੜਨਾ ਹੈ। ਹੈਪੀ ਹਾਂ ਗੱਲਾਂ ਦੇ ਵਿੱਚ ਆ ਤੇ ਸੋਨੂ ਨੇ ਬਹੁਤ ਵੱਡਾ ਸਾਡੇ ਨਾਲ ਸਹਿਯੋਗ ਦਿੱਤਾ ਹੈ। ਬਹੁਤ ਪਿਆਰੇ ਪਿਆਰੇ ਉਹ ਵੀ ਭਰਾ ਸਾਡਾ ਆ ਜਾਵੇ।
ਕੈਸ਼ੀਅਰ ਪੰਜਾਬ ਭਾਰਤੀ ਜਨਤਾ ਪਾਰਟੀ, ਚੇਅਰਮੈਨ ਭਾਰਤੀ ਐਸਸੀ ਸੈੱਲ ਪੰਜਾਬ ਤੋਂ। ਸਭ ਤੋਂ ਪਹਿਲਾਂ ਮੈਂ ਨਕੋਦਰ ਵਾਸੀਆਂ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਨ ਤੇ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ। 117ਵੇਂ ਜਨਮ ਦਿਨ ਤੇ ਲੱਖ ਲੱਖ ਵਧਾਈ ਦਿੰਦਾ ਹਾਂ। ਔਰ ਅੱਜ ਨਕੋਦਰ ਭਾਗਾਂ ਭਰਿਆ ਦਿਨ ਵਾ ਔਰ ਸਾਡੇ ਛੋਟੇ ਵੀਰ ਗੌਰਵ ਨਾਗਰਾਜ ਜੀ, ਜੋ ਸ਼ਹੀਦ ਆਜ਼ਮ ਭਗਤ ਸਿੰਘ ਸਪੋਰਟਸ ਕਲੱਬ ਦੇ ਪ੍ਰਧਾਨ ਨੇ, ਉਹ ਹਰ ਸਾਲ ਜੋ ਛਿੰਝ ਮੇਲਾ ਕਰਾਉਂਦੇ ਨੇ, ਭਗਤ ਸਿੰਘ ਨੂੰ ਯਾਦ ਰੱਖਦੇ ਨੇ, ਯਾਦ ਕਰਦੇ ਨੇ ਉਹਨਾਂ ਦੇ ਜਨਮ ਦਿਨ ਤੇ। ਔਰ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ, ਪੂਰੀ ਟੀਮ ਨੂੰ ਬਹੁਤ ਬਹੁਤ ਵਧਾਈ। ਔਰ ਮੈਂ ਪੂਰੇ ਨਕੋਦਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਯੁਵਾ ਪੀੜ੍ਹੀ ਨੂੰ ਮੈਂ ਬੇਨਤੀ ਕਰਾਂਗਾ, ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਆਪਾਂ ਨਸ਼ਿਆਂ ਦੂਰ ਰਹੀਏ, ਆਪਾਂ ਨਸ਼ਿਆਂ ਦੂਰ ਰਹੀਏ ਤੇ ਆਪਾਂ ਆਓ ਇੱਕ ਮਿੰਟ ਹੋ ਕੇ ਆਪਾਂ ਗੇਮਾਂ ਵੱਲ ਧਿਆਨ ਦਈਏ, ਤਾਂ ਜੋ ਆਪਾਂ ਦੇਸ਼ ਦੀ ਰੀੜ੍ਹ ਦੀ ਹੱਡੀ ਆ ਸਾਡਾ ਯੁਵਾ ਪੀੜ੍ਹੀ, ਉਹਨੂੰ ਆਪਾਂ ਬਰਕਰਾਰ ਰੱਖੀਏ ਤਾਂ ਦੇਸ਼ ਨੂੰ ਆਪਾਂ ਤਰੱਕੀ ਵੱਲ ਲੈ ਕੇ ਚੱਲੀਏ। ਸਾਡਾ ਇਹੋ ਮੈਸੇਜ ਹੈ ਕਿ ਨਸ਼ਿਆਂ ਦੂਰ ਰਹੀਏ, ਨਸ਼ਾ ਮੁਕਤ ਹੋਵੇ ਤਾਂ ਸਾਡਾ ਯੁਵਾ ਜਿਹੜਾ ਆਪਣਾ ਬਾਹਰ ਜਾ ਰਿਹਾ, ਉਹ ਆਪਣਾ ਇੱਥੇ ਕੰਮ ਕਰੇਗਾ। ਜੈ ਭੀਮ, ਜੈ ਭਾਰਤ।
ਲਓ ਪਹਿਲਵਾਨ।
ਆਹ ਜਿਹੜਾ ਸਨਮਾਨ ਹੈ ਨਾ, ਵਿਸ਼ੇਸ਼ ਸਨਮਾਨ ਹੈ ਸੰਦੀਪ ਭਾਈ ਦਾ। ਇਹ ਜਿਹੜਾ ਸਨਮਾਨ ਹੈ, ਬਹੁਤ ਲੰਮੇ ਸਮੇਂ ਤੋਂ ਇਹ ਸੋਚ ਸੀ ਰਾਜੂ ਪੰਡਾਲ ਦੀ, ਕਿਉਂਕਿ ਸੰਦੀਪ ਭਾਈ ਅੱਜ ਤੱਕ ਅੱਗੇ ਨਹੀਂ ਆਏ, ਹਮੇਸ਼ਾ ਹੀ ਮਗਰ ਖੜ੍ਹ ਕੇ ਸਪੋਰਟ ਕੀਤੀ ਹੈ। ਇਹ ਮਾਣ ਵਾਲੀ ਗੱਲ ਹੈ।
ਗੁਰਦੀਪ ਬ੍ਰਾਹਮਣ ਵਾਲਾ ਤੇ ਬਾਈ ਪੱਪੀ ਫੌਜੀ BSF ਔਰ ਰਵਿੰਦਰ ਸਿੰਘ ਜੀ ਬਰਦਾਰੀਆ ਤੇ ਨਰਾਤਾ ਸਿੰਘ ਜੀ ਵੱਡਾ ਰਾਣੀ ਤੇ ਢੋਲਾ ਕਸਮੀ ਅਰਵੀ ਚੋਟੀ ਦੇ ਮੱਲ ਪੁੱਜਣੇ ਆ, ਨੋਟ ਕਰਿਓ। ਇਹ 1 ਤਰੀਕ ਕੰਜਹੇੜੀ ਦੀ ਧਰਤੀ ਤੇ ਵੱਡਾ ਦੰਗਲ ਹੈ, ਪਰ ਇਸ ਸਮੇਂ ਸਨੀ ਤੇ ਪਹਿਲਵਾਨ ਗੁਰਦੀਪ ਦੇ ਦਰਮਿਆਨ ਦੇਖੋ ਕੌਣ ਜਿੱਤਦਾ, ਕੌਣ ਹਾਰਦਾ ਹੈ। ਸਿੱਧੂ ਸਾਹਿਬ ਗੱਲ ਕਰਦੇ।
ਲੈ ਬਈ ਜੱਸੀ ਵੀਰ, 2 ਤਰੀਕ, ਯਾਨੀ ਕਿ 2 ਅਕਤੂਬਰ, ਪਿੰਡ ਤਲਵ ਲੋਕ ਪਿਆਰ ਦਿੰਦੇ ਆ। ਕਹਿੰਦੇ ਕਿ ਸੰਨ 47 ਦੇ ਵਿੱਚ ਪਈਆਂ ਵੱਡੀਆਂ। ਇੱਕ ਮੇਰੇ ਦੋਸਤ ਸੰਦੀਪ ਭਾਜੀ, ਹਾਂਜੀ ਜੱਸੀ।
ਅੱਜ ਦਾ ਵੱਡਾ ਦੰਗਲ ਹੈ। ਦੰਗਲ ਕਮੇਟੀ ਉਚੇਚੇ ਤੌਰ ਤੇ ਪੁੱਜੀ ਹੋਈ ਹੈ। ਦਰਸ਼ਕ ਵੀਰਾਂ ਲਈ ਖੁੱਲ੍ਹੀਆਂ ਛੱਡਿਆ। ਉਸ ਤੋਂ ਬਾਅਦ 21 ਤਰੀਕ ਕੰਗ ਸਾਧੂ ਦਾ ਵੱਡਾ ਦੰਗਲ ਹੈ। ਕਮਲ ਵੀਰ ਸਾਡਾ ਜਾਣਕਾਰੀ ਦਿੰਦਾ ਮੈਦਾਨ ਦੇ ਵਿੱਚ ਹੈ, ਪਰ ਅੱਜ ਜਿਹੜੀ ਰੌਣਕ ਹੈ ਨਕੋਦਰ ਦੇ ਵਿੱਚ ਲੱਗੀ ਹੋਈ ਹੈ। ਦੁਸਹਿਰਾ ਗਰਾਊਂਡ ਨਕੋਦਰ ਦਾ ਵੱਡਾ ਦੰਗਲ ਹੈ। ਐਡਵੋਕੇਟ ਗੌਰਵ ਨਾਗਰਾ ਜੀ, ਸਤਿੰਦਰ ਮੱਟੂ ਜੀ, ਰਾਜੂ ਭੰਡਾਲ ਜੀ, ਇਹਨਾਂ ਸਾਰੇ ਵੀਰਾਂ ਦਾ ਵੱਡਾ ਧੰਨਵਾਦ ਹੈ।
ਲੈ ਵੀ ਜੱਸੀ ਪਾ, ਇਹ ਨਕੋਦਰ ਦੀ ਧਰਤੀ ਹੈ।
ਗੁਰਮੇਹਰ ਸਾਡਾ ਵੀਰ ਕਮਲ ਜਾਣਕਾਰੀ ਦਿੰਦਾ ਵੀ 26 ਅਕਤੂਬਰ ਜਿਹੜਾ ਸਰੀ ਦਾ ਦੰਗਲ ਹੈ, ਇਹ ਵੀ ਸਮੇਂ ਦੀਆਂ ਬਾਤਾਂ, ਨਹੀਂ ਰੀਸਾਂ ਪਹਿਲਵਾਨਾਂ ਦੀਆਂ, ਕਹਿਣਾ ਮੁੱਲ ਪੈਣ ਸਰੀਰਾਂ ਦੇ, ਉਹ ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ, ਧੰਨ ਚੋਰ ਜਵਾਨਾਂ ਦਾ, ਲੈ ਜਾਣ ਭਰਿਆ ਮੇਲਾ ਲੁੱਟ ਕੇ, ਇਹ ਅਮਾਰਾ ਕਰ ਹੀ ਜਾਂਦੇ ਮਨਮਾਨੀ ਜਵਾਨੀ।
ਸਾਡੇ ਦਰਮਿਆਨ ਪਹੁੰਚੇ ਆ ਖਾਨ ਫਲਾਵਰ ਵਾਲੇ। Thank you. ਹਾਂਜੀ ਜੱਸੀ ਭਾਜੀ, ਸੌਰੀ।
ਸਨੀ ਦੇ ਨਾਲ ਸੰਗਲ ਯਾਰ ਦੇ ਘਰੇ ਆ ਕੇ ਜਿਹੜਾ ਚੁੱਲ੍ਹੇ ਵੱਲ ਝਾਕਦਾ, ਲੱਖ ਲਾਹਨਤਾਂ ਨੇ ਇਹੋ ਜਿਹੇ ਯਾਰ ਦੇ। ਉਹ ਚੁੱਪ ਕੀਤੇ ਆਉਂਦੇ ਨਹੀਂ ਉਹ ਖੁਸਰੇ, ਤੇ ਰੌਲਾ ਪਾ ਕੇ ਆਉਂਦੇ ਨਹੀਂ ਉਹ ਚੋਰ ਪਾਰਸਾ। ਨਹੀਂ ਉਹ ਤੇ ਨਾ ਤੱਕੜੀ ਚ ਤੋਲੇ ਜਾਂਦੇ ਚੋਰ ਪਾਰਸਾ, ਨਹੀਂ ਉਹ ਲੰਘਦੇ ਦਰਖਤਾਂ ਨੂੰ ਹੱਸਦੇ, ਤੇ ਨਾ ਤੱਕੜੀ ਚ ਤੋਲੇ ਜਾਂਦੇ ਚੋਰ ਪਾਰਸਾ। ਸਾਡਾ ਵੀਰ ਹੈ ਨਵਿੰਦਰ, ਨਵਿੰਦਰ ਵੀਰ ਵੀ ਉਚੇਚੇ ਤੌਰ ਤੇ ਪੁੱਜਿਆ, ਨਕੋਦਰ ਨਿਊਜ਼ ਰਿਪੋਰਟਰ ਹੈ। ਸਾਡੇ ਵੀਰ, ਬਹੁਤ ਬਹੁਤ ਧੰਨਵਾਦ।
ਵਾਹ ਬਈ ਵਾਹ। ਕਿਉਂਕਿ ਅੱਜ ਦਾ ਜਿਹੜਾ ਨਕੋਦਰ ਦੇ ਵਿੱਚ ਦੰਗਲ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੋ ਰਿਹਾ ਹੈ, ਇਹ ਨਕੋਦਰ ਦੀ ਧਰਤੀ ਨੂੰ ਮਾਣ ਹੈ ਕਿ ਲੋਕ ਨਕੋਦਰ ਨੂੰ ਪਿਆਰ ਕਰਦੇ ਆ।
Like, share, comment.
ਕਹਿੰਦਾ ਕਿ